ਭਾਬੀ, ਭਾਬੀ, ਕੀ ਹੋ ਗਿਆ ਤੈਨੂੰ?
ਨਾਲ ਸਾਡੇ ਨੂੰ ਲਈ ਖੜਾ ਮੌਜਾਂ ਨਾਲ।
ਨਾਲੇ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਮੈਨੂੰ ਬੇਝਿਜਕ ਹੋ ਕੇ ਦੱਸ ਦਿਆ ਕਰ।
ਅੱਛਾ, ਸ਼ਰਮ ਤਾਂ ਨਹੀਂ ਆਉਂਦੀ ਹੈਗੀ? ਮੌਜਾਂ ਨਾਲ ਉਹਦੇ ਹੱਥ ਰੱਖੀ ਬੈਠਾ, ਸਿੱਧਾ ਜੱਫੀ ਵਾਲਾ ਤਾਂ ਜੇ ਏਡੀ ਅੱਗ ਲੱਗੀ ਆ ਤੇਰੇ ਹੈ।
ਅਕਲ ਨਹੀਂ ਆਉਂਦੀ?
ਭੈਣੇ, ਕਿੰਨਾ ਕੁ ਟਾਈਮ ਰੋਈ ਜਾਏਂਗੀ? ਤੂੰ ਤਾਂ ਪਹਿਲਾਂ ਹੀ ਬਿਮਾਰ ਆਂਗੀ, ਰੋ ਰੋ ਕੇ ਆਪਦੀ ਹਾਲਤ ਹੋਰ ਨਾ ਖਰਾਬ ਕਰ। ਵੈਸੇ ਵੀ ਰੋਣ ਨਾਲ ਕਿਹੜਾ ਉਹ ਵਾਪਸ ਆ ਜੂ। ਮੈਂ ਹੈਗੀ ਆ ਨਾ ਤੇਰੇ ਨਾਲ, ਫਿਕਰ ਨਾ ਕਰ ਮੇਰੀ ਭੈਣ ਬਣ ਕੇ।
ਤੇਰੇ ਨਾਲ ਹੀ ਅਸੀਂ ਸਾਰੇ।
ਚੱਲ ਭੈਣ ਬਣ ਕੇ, ਹੁਣ ਹੋਰ ਨਾ ਰੋ।
ਚੱਲ ਪੁੱਤ, ਹੌਸਲਾ ਰੱਖ। ਮੇਰੇ ਵੱਲ ਦੇਖ, ਜਿਹਦਾ ਜਹਾਨ ਪੁੱਤ ਛੱਡ ਕੇ ਤੁਰ ਗਿਆ।
ਰੋਇਆ ਕੀ ਬਣਦਾ ਭੈਣੇ, ਹੁਣ ਜਿਹੜੀਆਂ ਗੱਲਾਂ ਹੋ ਗਈਆਂ ਹੁਣ ਉਹਨਾਂ ਨੂੰ ਤਾਂ ਘੋੜੇ ਨਹੀਂ ਪਹੁੰਚਦੇ। ਜੇ ਹੁਣ ਤੁਸੀਂ ਐਂ ਢੇਰੀ ਢਾਹ ਕੇ ਬਹਿ ਜਾਓਗਾ ਦੋਨੇ, ਫਿਰ ਤੁਹਾਡਾ ਟਾਈਮ ਕਿਵੇਂ ਲੰਘੂਗਾ? ਹੂੰ? ਤੂੰ ਵੀ ਨਾ ਹੁਣ ਇੰਨਾ ਦਿਲ ਹੌਲਾ ਕਰਿਆ ਕਰ, ਲੱਕ ਬੰਨ।
ਸੋਨਾ ਭੈਣ ਸਹੀ ਕਹਿੰਦੀ ਆ, ਐਵੇਂ ਢੇਰੀ ਢਾਹ ਕੇ ਕੁਛ ਨਹੀਂ ਬਣਦਾ ਹੈਗਾ। ਅਸੀਂ ਹੈਗੇ ਆ ਨਾ ਤੇਰੇ ਨਾਲ।
ਚੱਲ ਕੋਈ ਨਹੀਂ ਭੈਣੇ, ਹੁਣ ਸਾਰਾ ਦਿਨ ਜੇ ਰੋਈ ਜਾਇਆ ਕਰੇਂਗੀ ਤਾਂ ਫਿਰ ਕਿਹੜਾ ਹੁਣ ਉਹ ਵਾਪਸ ਆ ਜੂ? ਹੂੰ? ਨਾਲੇ ਰੋ ਰੋ ਕੇ ਆਏ ਅੱਖਾਂ ਤੋਂ ਬਹਿ ਜਾਏਂਗੀ, ਮੰਜੇ 'ਚ ਬਹਿ ਜਾਏਂਗੀ ਰੋ ਰੋ ਕੇ, ਕਿਸੇ ਨੇ ਨਹੀਂ ਮੁੜ ਕੇ ਪੁੱਛਣਾ, ਸਿਆਣਨਾ ਨਹੀਂ ਕਿਸੇ ਨੇ।
ਉਹ ਭਾਬੀ, ਕੀ ਹੋਇਆ? ਰੋ ਕਾਹਤੋਂ ਰਹੀ ਹੈ ਤੂੰ? ਐਵੇਂ ਦਿਲ ਹੌਲਾ ਕਾਹਤੋਂ ਕਰਦੀ ਹੈ?
ਲੱਖੀ, ਰੱਬ ਨੇ ਮੇਰੀ ਕਿਸਮਤ 'ਚ ਰੋਣਾ ਹੀ ਲਿਖਿਆ।
ਉਹ ਐਵੇਂ ਭਾਬੀ ਰੋਇਆ ਨਾ ਕਰ। ਨਾਲੇ ਦੇਖ, ਮੈਂ ਵੀਰੇ ਦੀ ਕਮੀ ਤਾਂ ਪੂਰੀ ਕਰ ਨਹੀਂ ਸਕਦਾ, ਤੇ ਬਾਕੀ ਜੇ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਨਾ ਤੇ ਮੈਨੂੰ ਬੇਝਿਜਕ ਹੋ ਕੇ ਦੱਸ ਦਿਆ ਕਰ।
ਅੱਛਾ, ਸ਼ਰਮ ਤਾਂ ਨਹੀਂ ਆਉਂਦੀ ਹੈਗੀ? ਮੌਜਾਂ ਨਾਲ ਉਹਦੇ ਹੱਥ ਰੱਖੀ ਬੈਠਾ, ਸਿੱਧਾ ਜੱਫੀ ਵਾਲਾ ਤਾਂ ਜੇ ਏਡੀ ਅੱਗ ਲੱਗੀ ਆ ਤੇਰੇ ਹੈ।
ਅਕਲ ਨਹੀਂ ਆਉਂਦੀ? ਮੇਰੀ ਭਾਬੀ ਆ ਉਹ।
ਮੂੰਹ ਸੰਭਾਲ ਕੇ ਗੱਲ ਕਰ। ਤੂੰ ਉਹਦੇ ਕਰਕੇ ਮੇਰੇ ਥੱਪੜ ਮਾਰ ਰਿਹਾ ਹੈਗਾ ਹੈ? ਲਾਹਨਤ ਆ ਤੇਰੇ ਤੇ, ਲਾਹਨਤ।
ਪ੍ਰਵੀਨ
ਤੂੰ ਤਾਂ ਚੁੱਪ ਹੀ ਕਰ ਜਾ। ਭੈਣ ਹੋ ਕੇ ਤੂੰ ਭੈਣ ਦਾ ਹੀ ਘਰ ਪੱਟਣ ਲੱਗੀ ਪਈਆਂ ਕਿ ਮੈਨੂੰ ਨਹੀਂ ਸੀ ਪਤਾ ਕਿ ਤੁਹਾਡੇ ਦੋਹਾਂ 'ਚ ਆਹ ਕੁਝ ਚੱਲ ਰਿਹਾਗਾ।
ਤੂੰ
ਸ਼ੱਕ ਜ਼ਰੂਰ ਸੀਗਾ, ਬਸ ਬਹੁਤ ਹੋ ਗਿਆ, ਠੀਕ ਆ ਨਾ?
ਚੁੱਪ ਕਰ ਜਾ ਹੁਣ, ਬੋਲੀ ਜਾਂਦੀ ਐਵੇਂ।
ਚੁੱਪ ਕਰ ਜਾ ਨਾਲੇ ਹੋਰ। ਮੈਂ ਬੇਫਾਲਤੂ ਤਾਂ ਨਹੀਂ ਬੋਲ ਰਹੀ, ਜੋ ਮੈਂ ਦੇਖਿਆ ਮੈਂ ਤਾਂ ਬੋਲੂੰਗੀ। ਹੁਣ ਮਿਰਚਾਂ ਲੜਦੀਆਂ ਨੇਗੀਆਂ।
ਤੂੰ ਚੁੱਪ ਕਰ ਜਾ।
ਆਹੋ, ਮੈਨੂੰ ਇਹ ਚੁੱਪ ਕਰਾਈ। ਕਿੰਨੇ ਕੁ ਪੜਦੇ ਪਾਈ ਜਾਵਾਂ ਮੈਂ ਤੁਹਾਡੀਆਂ ਗਲਤੀਆਂ ਤੇ ਦੱਸੀ?
ਪ੍ਰਵੀਨ, ਜਿਵੇਂ ਕਿ ਤੂੰ ਸੋਚ ਰਹੀ ਆ ਨਾ, ਇਦਾਂ ਦਾ ਕੁਝ ਵੀ ਨਹੀਂ ਹੈਗਾਗਾ।
ਅੱਛਾ ਨਾ, ਫਿਰ ਹੋਰ ਕਿੱਦਾਂ ਦਾ, ਆਪ ਹੀ ਦੱਸ ਦੇ।
ਪ੍ਰਵੀਨ, ਰੱਬ ਦਾ ਵਾਸਤਾ, ਮੈਨੂੰ ਤਾਂ ਪਹਿਲੀ ਰੱਬ ਨੇ ਊਣਾ ਕਰਤਾ, ਤੂੰ ਹੋਰ ਮੈਨੂੰ ਮਿਹਣੇ ਦੇ ਦੇ ਮਾਰਦੀ ਆ।
ਜਿਹੜਾ ਕੁਛ ਤੂੰ ਕਰ ਰਹੀ ਆ ਉਹ ਸਭ ਚੰਗਾ ਹਨਾ?
ਤੂੰ ਇੱਕ ਭੈਣ ਹੋ ਕੇ ਮੇਰੇ ਤੇ ਦੂਸ਼ਣ ਲਾ ਰਹੀ ਆ।
ਅੱਛਾ, ਉਲਟੇ ਮੈਨੂੰ ਕਹਿ ਰਹੀ ਕਿ ਮੈਂ ਦੁਸ਼ਮਣ ਲਾ ਰਹੀ ਆ। ਮੌਜੇ ਨਾਲ ਤੂੰ ਚੌੜੀ ਹੋਈ, ਉਹਦੇ ਤਾਂ ਹੱਥ ਰਖਾ ਰੱਖਿਆ ਮੋਢੇ ਤੇ। ਮੈਂ ਗਲਤ ਹੈ?
ਪ੍ਰਵੀਨ, ਬਸ ਕਰ।
ਉਹ ਤੂੰ ਚੁੱਪ ਕਰ ਜਾ, ਤੂੰ ਜਾ ਇੱਥੋਂ।
ਤੂੰ ਮਨਾਲਾ ਰੰਗ ਰਲੀਆਂ ਇਹਦੇ ਨਾਲ ਜਿਹੜੀਆਂ ਮਨਾਉਣੀਆਂ ਨੇਗੀਆਂ, ਇਹੀ ਤਾਂ ਚਾਹੁੰਦਾਗਾ ਤੂੰ।
ਨਾ ਕੀ ਹੋ ਗਿਆ? ਕਾਹਦਾ ਗਾਹ ਪਾਇਆਗਾ?
ਮੰਮੀ, ਇਹਨਾਂ ਨੂੰ ਹੀ ਪੁੱਛ ਲਓ। ਹੈ, ਮੌਜਾਂ ਨਾਲ ਇੱਥੇ ਬੈਠੇ ਨੂੰ ਦਲਾਸੇ ਦੇਣ ਲੱਗ ਰਿਹਾ ਨਾ, ਇਹਨੂੰ ਕੀ ਹੋਇਆਗਾ?
ਨਾ ਕੀ ਹੋਇਆ ਨੀ ਤੈਨੂੰ? ਸਵੇਰੇ ਉੱਠ ਕੇ ਰੋਣ ਲੱਗ ਜਾਂਦੀ ਆ। ਇੱਕ ਤਾਂ ਖਾ ਗਈ ਮੇਰਾ ਪੁੱਤ, ਹੁਣ ਇਹਨੂੰ ਵੀ ਖਾਵੇਂਗੀ? ਦੇਖੀ ਜਾਨੀ ਮੈਂ ਤੈਨੂੰ ਕਿੰਨੇ ਦਿਨਾਂ ਦੀ, ਤੇਰੇ ਸਿਆਪੇ ਨਹੀਂ ਲੋਟ ਆਉਂਦੇ ਹੈਗੇਗੇ, ਹਰ ਵਕਤ ਬੈਣ ਪਾਈ ਜਾਂਦੀ ਰਹਿੰਦੀ ਹੈਗੀ।
ਜਾਣ ਜਾਣ ਕੇ ਉਹ ਕਰਦੀ ਹੈਗੀ, ਮੈਨੂੰ ਕਿਹੜਾ ਨਹੀਂ ਪਤਾ ਹੈਗਾ ਵੀ ਕਿਉਂ ਇਹ ਸਭ ਕਰਦੀ ਹੈਗੀ। ਤੁਸੀਂ ਚਲੋ ਇੱਥੋਂ।
ਉਹ ਬੇਬੇ, ਇਹੋ ਜਿਹਾ ਕੁਝ ਨਹੀਂ ਜਿਹੜਾ ਕੁਝ ਤੁਸੀਂ ਸੋਚੀ ਜਾਂਦੇ ਜੇ।
ਜਾਣਦਿਆਂ ਜਾਣਦਿਆਂ ਤੈਨੂੰ ਨਹੀਂ ਪਤਾ ਹੈਗਾ ਇਹਦਾ, ਅਸੀਂ ਜਾਣਦੇ ਆ ਇਹਨੂੰ।
ਕਹਿੰਦਾ ਕਿ ਜਿਹੜਾ ਸੋਚੀ ਜਾਂਦੇ, ਸਾਰਾ ਕੁਝ ਮੇਰੀ ਅੱਖਾਂ ਦੇ ਸਾਹਮਣੇ ਹੋ ਰਿਹਾ, ਮੈਂ ਪੱਟੀ ਬੰਨ ਰੱਖੀ ਹੈਗੀ ਕਿ ਮੈਨੂੰ ਦਿਖਦਾ ਨਹੀਂ ਹੈਗਾ? ਮੰਮੀ ਜੀ, ਇਹਦੇ ਕਰਕੇ ਨਾ ਇਹਨਾਂ ਨੇ ਮੇਰਾ ਥੱਪੜ ਵੀ ਮਾਰਿਆ।
ਇਹ ਗੱਲਾਂ ਚੰਗੀਆਂ ਨੇ ਲੱਖੀ ਤੇਰੀਆਂ?
ਤੇ ਮਾਰਨਾ ਨਹੀਂ ਸੀ? ਇਹਨੂੰ ਪੁੱਛ ਲਓ ਕੀ ਬੋਲੀ ਆ ਕੇ।
ਜੇ ਤੂੰ ਬਾਰ-ਬਾਰ ਇਹਦੇ ਕੋਲ ਜਾਏਗਾ ਤਾਂ ਸ਼ੱਕ ਵਧੂਗਾ ਨਾ। ਤੈਨੂੰ ਕੀ ਮਤਲਬ ਹੈ ਇਹਦੇ ਕੋਲ ਆਉਣ ਦਾ ਬਾਰ-ਬਾਰ?
ਉਹ ਫੇਰ ਕੀ ਹੋਇਆ, ਭਾਬੀ ਏ ਮੇਰੀ।
ਅਸੀਂ ਮਰ ਗਏ, ਜੇ ਕੋਈ ਦੁੱਖ ਹੈ ਸਾਨੂੰ ਦੱਸ, ਤੂੰ ਬਾਰ-ਬਾਰ ਇਹਨੂੰ ਕਾਹਤੋਂ ਬੁਲਾਉਣੀ ਆ?
ਉਹ ਨਾਲੇ ਇਹਨੇ ਨਹੀਂ ਬੁਲਾਇਆ, ਮੈਂ ਖੁਦ ਆਇਆ ਭਾਬੀ ਦਾ ਹਾਲ ਚਾਲ ਪੁੱਛਣ।
ਮੰਮੀ ਜੀ, ਇਹਨਾਂ ਨੇ ਆਪਣੀ ਸਾਈਡ ਤਾਂ ਲੈਣੀ ਹੋਈ ਨਹੀਂ, ਇਸੇ ਨੂੰ ਸਾਂਭ ਲੈ ਤੂੰ। ਚਲੋ।
ਉਹ ਭਾਬੀ, ਤੂੰ ਐਵੇਂ ਇਹਨਾਂ ਦੀ ਗੱਲਾਂ ਦਾ ਗੁੱਸਾ ਨਾ ਕਰਿਆ ਕਰ, ਇਹ ਤਾਂ ਐਵੇਂ ਹੀ ਬੋਲੀ ਜਾਂਦੀਆਂ।
ਲੱਖੀ, ਤੂੰ ਮੇਰੇ ਕਰਕੇ ਆਪਦਾ ਘਰ ਖਰਾਬ ਨਾ ਕਰ। ਪਲੀਜ਼ ਤੂੰ ਮੇਰੇ ਕੋਲੇ ਨਾ ਆਇਆ ਕਰ।
ਚੱਲ ਠੀਕ ਆ ਭਾਬੀ, ਜਿਵੇਂ ਤੈਨੂੰ ਸਹੀ ਲੱਗਦਾ।
ਕੋਈ ਨਾ ਪੁੱਤ ਪ੍ਰਵੀਨ, ਹੌਸਲਾ ਰੱਖ ਕੋਈ।
ਹੋਰ ਕੀ ਕਰਾਂ ਮੰਮੀ ਮੈਂ, ਤੁਸੀਂ ਆਪ ਹੀ ਦੱਸੋ। ਉਹਨੂੰ ਰੋਣ ਨੂੰ ਕੀ ਹੋਇਆਗਾ? ਜਾਣ ਜਾਣ ਕੇ ਰੋਂਦੀ ਹੈਗੀ।
ਲੱਛਣ ਕਰਦੀ ਆ ਇਹ ਤਾਂ ਤੈਨੂੰ ਪਤਾ, ਮੈਨੂੰ ਪਤਾ, ਪਰ ਲੱਖੀ ਨੀ ਨਾ ਇਸ ਗੱਲ ਨੂੰ ਸਮਝਦਾ।
ਮੈਨੂੰ ਇਹ ਸਮਝ ਨਹੀਂ ਆਉਂਦੀ ਹੈਗੀ ਲੱਖੀ ਕੀ ਚਾਹੁੰਦਾ ਉਹਦੇ ਤੋਂ। ਤੁਹਾਨੂੰ ਪਤਾ ਮੰਮੀ, ਉਹਨਾਂ ਨੇ ਮੇਰੇ ਇੰਨੀ ਖਿੱਚ ਕੇ ਥੱਪੜ ਮਾਰਿਆ। ਮੈਂ ਤਾਂ ਆਪਦੇ ਘਰੇ ਫੋਨ ਕਰਦੀ ਆ, ਮੈਂ ਨੀ ਹੁਣ ਇੱਥੇ ਰਹਿੰਦੀ ਹੈਗੀ, ਆਪਦਾ ਉਸੇ ਨੂੰ ਰੱਖ ਲੂਗਾ।
ਸਿਆਣੇ ਬਣੀਦਾ ਹੁੰਦਾ। ਉਹ ਤਾਂ ਚਾਹੁੰਦੀ ਹੋਈ ਇਹ ਆ ਵੀ ਤੂੰ ਘਰ ਛੱਡ ਕੇ ਜਾਵੇਂ ਤੇ ਉਹ ਲੱਖੀ ਤੇ ਡੋਰੇ ਪਾਵੇ। ਪ੍ਰਵੀਨ, ਤੂੰ ਕਿਉਂ ਘਰ ਛੱਡ ਕੇ ਜਾਏਂਗੀ? ਘਰ ਛੱਡ ਕੇ ਤਾਂ ਇਹਨੂੰ ਭੇਜਾਂਗੇ ਆਪਾਂ, ਪਰ ਥੋੜਾ ਸਬਰ ਰੱਖ।
ਮੰਮੀ ਤੁਸੀਂ ਇਹ ਦੇਖੋ, ਖੁਦ ਮੇਰੀ ਸਕੀ ਭੈਣ ਹੋ ਕੇ ਆਹ ਕੁਛ ਕਰ ਰਹੀ ਹੈਗੀ, ਨਾਲੇ ਹੈ ਵੀ ਮੇਰੇ ਤੋਂ ਵੱਡੀ, ਮੈਨੂੰ ਸ਼ਰਮ ਨਹੀਂ ਆਉਂਦੀ ਹੈਗੀ।
ਜੇ ਪੁੱਤ ਉਹਨੂੰ ਸ਼ਰਮ ਹੁੰਦੀ ਤਾਂ ਮੇਰਾ ਪੁੱਤ ਕਿਉਂ ਜਾਂਦਾ? ਮੇਰੇ ਪੁੱਤ ਨੂੰ ਖਾ ਕੇ ਵੀ ਹਜੇ ਉਹਨੂੰ ਸਬਰ ਨਹੀਂ ਆਉਂਦਾ, ਹੁਣ ਦੂਜੇ ਤੇ ਨਿਗਾਹ ਰੱਖੀ ਬੈਠੀ ਆ। ਮੈਂ ਤਾਂ ਆਪ ਹੀ ਸੋਚ ਕੇ ਹੈਰਾਨ ਆ ਵੀ ਕੋਈ ਇਸ ਤਰ੍ਹਾਂ ਦਾ ਕਿਵੇਂ ਹੋ ਸਕਦਾ।
ਹੁਣ ਤੱਕ ਤਾਂ ਮੈਂ ਸਹਿਣ ਕਰ ਲਿਆ, ਪਰ ਅੱਗੇ ਤੋਂ ਨਹੀਂ ਮੈਂ ਸਭ ਸਹਿਣ ਕਰ ਸਕਦੀ। ਜੋ ਮਰਜ਼ੀ ਕਰਨਾ ਪੈ ਜਾਵੇ ਮੰਮੀ, ਹੁਣ ਇਹ ਮੇਰੀ ਕੋਈ ਭੈਣ ਭੂਣ ਨਹੀਂ ਲੱਗਦੀ ਹੈਗੀ, ਜਦੋਂ ਇਹ ਆਪ ਹੀ ਨਹੀਂ ਸੋਚਦੀ ਹੈਗੀ ਆਹ ਕੁਛ ਕਰਦੀ ਹੈਗੀ।
ਦੇਖ ਪ੍ਰਵੀਨ, ਮੇਰੀ ਮਜਬੂਰੀ ਦੇਖ, ਮੇਰਾ ਜ਼ਬਾਨ ਮੁੰਡਾ ਖਾਈ ਬੈਠੀ ਆ, ਮੈਂ ਫੇਰ ਵੀ ਉਹਨੂੰ ਜਰੀ ਜਾਂਦੀ ਆ। ਪਰ ਕੋਈ ਨਾ, ਮੈਂ ਤੇਰੇ ਨਾਲ ਆ, ਤੂੰ ਜਿੱਦਾਂ ਕਰੇਂਗੀ ਹਰ ਵਕਤ ਮੈਂ ਤੇਰਾ ਸਾਥ ਦੂੰਗੀ।
ਉਹ ਨਾ ਮੂੰਹ ਬਣਾ ਕੇ ਇੰਨੀ ਗਰਮੀ 'ਚ ਇੱਥੇ ਪੈ ਗਈ ਐ, ਅੰਦਰ ਨਹੀਂ ਪਿਆ ਜਾਂਦਾ? ਉਹ ਮੈਂ ਤੈਨੂੰ ਕਹਿ ਰਿਹਾ।
ਹਾਂ ਦੱਸ, ਮੈਨੂੰ ਉੱਚਾ ਨਹੀਂ ਸੁਣਦਾ ਹੈਗਾ।
ਨਾ ਮੂੰਹ ਕਾਹਤੋਂ ਬਣਾ ਲਿਆ ਹੁਣ?
ਇੱਥੋਂ ਨਾ ਉਹਦਾ ਵਗ ਜਾਓ, ਉਹਦੇ ਲਈ ਵੀ ਬੈਠ ਜਾਓ, ਮੇਰਾ ਦਿਮਾਗ ਨਾ ਖਰਾਬ ਕਰ, ਠੀਕ ਹੈ ਨਾ?
ਪ੍ਰਵੀਨ ਦੇਖੋ, ਤੇਰੀ ਭੈਣ ਐ ਤੇ ਮੇਰੀ ਭਾਬੀ ਐ, ਤੇ ਫੇਰ ਕੀ ਹੋ ਗਿਆ ਜੇ ਮੈਂ ਉਹਦਾ ਹਾਲ ਚਾਲ ਪੁੱਛ ਲਿਆ? ਨਾਲੇ ਉਹਦਾ ਆਪਣੇ ਤੋਂ ਸਿਵਾ ਹੈ ਵੀ ਕੌਣ?
ਰਹਿਣ ਦੋ, ਰਹਿਣ ਦੋ, ਆ ਮਸਕੇ ਜੇ ਨਾ ਕਿਤੇ ਹੋਰ ਮਾਰੇ ਜਾ ਕੇ, ਸਭ ਪਤਾ ਮੈਨੂੰ ਤੁਹਾਡੇ ਅੰਦਰ ਕੀ ਚੱਲਦਾਗਾ। ਆ ਜਿਹੜੀਆਂ ਫੀਲਿੰਗਾਂ ਚੱਕੀ ਫਿਰਦੇ ਹੋ ਨਾ ਉਹਦੇ ਲਈ, ਮੈਥੋਂ ਨਾ ਲੁਕੋਵੋ, ਦਿਖ ਹੀ ਰਿਹਾ ਸਾਫ਼-ਸਾਫ਼ ਹੈ। ਅੱਜ ਤੱਕ ਤੈਨੇ ਮੈਨੂੰ ਕਦੇ ਨਹੀਂ ਸੀ ਕੁਝ ਵੀ ਕਿਹਾ, ਉਹਦੇ ਕਰਕੇ ਥੱਪੜ ਮਾਰਿਆ ਮੇਰੇ।
ਓਏ ਉਹ ਤਾਂ ਤੂੰ ਬੋਲਣ ਲੱਗਾ ਸੋਚ ਲੈਣਾ ਸੀ, ਤੇ ਐਵੇਂ ਕਿਸੇ ਤੇ ਇਲਜ਼ਾਮ ਨਹੀਂ ਲਾਈਦਾ।
ਕੀ ਕਿਹਾ? ਇਹਨੂੰ ਵੀ ਅੱਜ ਤੁਸੀਂ ਇਲਜ਼ਾਮ ਕਹਿ ਰਹੇ ਹੋਗੇ? ਹੱਦ ਕਰਦਾ ਹੈ ਲੱਖੀ। ਕੀ ਕਵਾਂ ਹੁਣ ਮੈਂ, ਚੁੱਪ ਜੀ ਭਲਾਗਾ। ਬਸ ਤੂੰ ਜਾ ਇੱਥੋਂ, ਮੈਨੂੰ ਨਹੀਂ ਤੇਰੀ ਲੋੜ ਹੈਗੀ। ਮੈਂ ਜੀਵਾਂ ਚਾਹੇ ਮਰਾਂ, ਤੈਨੂੰ ਕੋਈ ਮਤਲਬ ਨਹੀਂ ਮੇਰੇ ਤੋਂ।
ਚੱਲ ਠੀਕ ਹੈ, ਤੇਰੇ ਦਿਮਾਗ 'ਚ ਜੋ ਕੀੜਾ ਵੜਿਆ ਨਾ, ਮੈਨੂੰ ਲੱਗਦਾ ਉਹ ਨਹੀਂ ਨਿਕਲਣਾ। ਚੱਲ ਤੂੰ ਜਿਵੇਂ ਮਰਜ਼ੀ ਸੋਚੀ ਜਾ।
ਹੱਦ ਆ ਲੈ, ਉਲਟਾ ਮੈਨੂੰ ਹੀ ਕਹਿ ਰਿਹਾਗਾ। ਕੋਈ ਗੱਲ ਨਹੀਂ, ਬਹੁਤ ਹੋ ਗਿਆ, ਪਰ ਹੁਣ ਨਹੀਂ, ਜਿਵੇਂ ਇਹ ਚੱਲਣਗੇ ਨਾ ਉਵੇਂ ਹੀ ਸਹੀ।
ਲੈ ਦੱਸ, ਮੈਂ ਤਾਂ ਸਾਰੇ ਦੇਖ ਲਿਆ, ਪਤਾ ਨਹੀਂ ਕਿੱਥੇ ਆ ਬੈਠੀ ਹੈ ਬੜੀ ਇੱਧਰ। ਹੋਰ ਕੀ ਹਾਲ ਆ?
ਠੀਕ ਹੈ ਸੋਨਾ, ਤੂੰ ਦੱਸ।
ਠੀਕ ਆ, ਵਧੀਆ। ਕਿੱਧਰ ਗਈਆਂ ਚੜੇਲਾਂ, ਦਿਸਦੀਆਂ ਨੀ?
ਸੋਨਾ, ਤੈਨੂੰ ਹੀ ਲੱਗਦਾ ਚੜੇਲਾਂ, ਮੇਰੀ ਤਾਂ ਛੋਟੀ ਭੈਣ ਆ ਨਾ।
ਨਹੀਂ ਨਹੀਂ, ਤੂੰ ਤਾਂ ਐਵੇਂ ਉਹਨਾਂ ਦੀਆਂ ਸਾਈਡਾਂ ਲਈ ਜਾਂਦੀ ਰਹਿੰਦੀ ਆ। ਆਪ ਤਾਂ ਤੇਰਾ ਉਹ ਬਥੇਰਾ ਉਹ ਕਰਦੀਆਂ ਗੀਆਂ। ਕਿੱਧਰ ਨਿਕਲੀਆਂ ਅੱਜ?
ਇੱਥੇ ਬਾਜ਼ਾਰ ਗਈਆਂ ਹੋਣੀਆਂ।
ਦੇਖ ਲਾ, ਆਪ ਫਿਰਦੀਆਂ ਬਾਜ਼ਾਰ ਘੁੰਮਦੀਆਂ ਤੇ ਤੈਨੂੰ ਰੱਖਿਆ ਗੋਲਾ ਧੰਦਾ ਕਰਨ ਵਾਸਤੇ। ਇੱਥੇ ਪਕਾਈ ਚੱਲ ਰੋਟੀਆਂ, ਸਿੱਟੀ ਚੱਲ ਗੋਹੇ ਕੂੜੇ।
ਨਹੀਂ ਸੋਨਾ, ਤੈਨੂੰ ਐਵੇਂ ਹੀ ਲੱਗਦਾ ਹਨਾ। ਹੈ ਤਾਂ ਮੇਰੀ ਛੋਟੀ ਭੈਣ ਹੀ ਆ, ਚੱਲ ਜਿਵੇਂ ਮਰਜ਼ੀ ਆ, ਪਰ ਮੈਨੂੰ ਫਿਰ ਵੀ ਆਉਂਦਾ ਵੀ ਮੇਰੇ ਮਾਂ ਪਿਓ ਨੇ ਪਾਲਿਆ, ਮੈਥੋਂ ਛੋਟੀ ਆ, ਮੈਨੂੰ ਉਹਦਾ ਮੋਹ ਆਉਂਦਾ, ਤਾਂ ਕਰਕੇ ਮੈਂ ਉਹਨੂੰ ਕੁਛ ਕਹਿੰਦੀ ਨਹੀਂ ਸੋਨਾ।
ਐਵੇਂ ਕਿਉਂ ਲੱਗਦਾ? ਪਤਾ ਨਹੀਂ ਤੇਰੇ ਤਾਂ ਇਹਨਾਂ ਨੇ ਕੀ ਸਿਰ 'ਚ ਘੋਲ ਕੇ ਤਵੀਤ ਪਾਏ ਹੈਗੇ, ਜਿਹੜਾ ਤੂੰ ਇਹਨਾਂ ਦੇ ਪੂਸ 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 ਮਗਰ ਮਗਰ ਕਰਦੀ ਫਿਰਦੀ ਆ।
ਸੋਨਾ, ਫਿਰ ਮੈਂ ਹੋਰ ਕਰਾਂ ਵੀ ਕੀ? ਮੈਂ ਘਰ ਕਿਵੇਂ ਛੱਡਦਾ? ਆਪਦੇ ਮਾਂ ਪਿਓ ਨੂੰ ਵੀ ਨੀ ਨਾ ਦੁਖੀ ਕਰ ਸਕਦੀ।
ਤੂੰ ਅੱਧ ਦੀ ਮਾਲਕ ਐ, ਤੇਰਾ ਅੱਧ ਹੈ ਘਰ 'ਚ, ਤੂੰ ਡਾਂਗ ਖਿੱਚ ਸਕਦੀ ਐ ਇਹਨਾਂ ਨੂੰ। ਇਹ ਤਾਂ ਭੱਜੀਆਂ ਫਿਰਨਗੀਆਂ ਤੇਰੇ ਮੂਹਰੇ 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 ਕੰਮ ਕਰਦੀਆਂ। ਤੂੰ ਇੱਕ ਵਾਰੀ ਕਰਕੇ ਦੇਖ ਮੇਰੇ ਆਖੇ।
ਨਾ ਸੋਨਾ, ਮੇਰੇ ਤੋਂ ਤਾਂ ਨਹੀਂ ਹੋਣਾ ਭੈਣੇ, ਗੁੱਸੇ ਰਹੇ ਰਾਜੀ ਰਹੇ, ਹੈ ਤਾਂ ਮੇਰੀ ਆਖਰ ਨੂੰ ਛੋਟੀ ਭੈਣ ਆ। ਫਿਰ ਵੀ
ਬਸ ਤੂੰ ਤਾਂ ਬਸ ਆਹੀ ਬਸ ਮੈਨੂੰ ਤੇਰੀ ਗੱਲ ਭੈੜੀ ਲੱਗਦੀ ਐ। ਤੂੰ ਇੱਕ ਤਾਂ ਮੇਰੀ ਗੱਲ ਨਹੀਂ ਮੰਨਦੀ।
ਕੀ ਕਰਾਂ, ਜੇ ਕੋਈ ਬੰਦਾ ਹੋਵੇ ਤਾਂ ਕਵਾਂ। ਹੁਣ ਮੇਰਾ ਦਿਓਰ ਆ, ਉਹ ਵਿਚਾਰਾ ਕਿੰਨਾ ਕਰਦਾ ਗਾ।
ਜਿਨ੍ਹਾਂ ਦੇ ਨਹੀਂ ਬੰਦੇ ਹੈਗੇ, ਉਹ ਆਏ ਹੁਣ ਥੱਲੇ ਲੱਗ ਕੇ ਜਾਣਗੀਆਂ। ਜਮਾ ਨਾ ਤੂੰ ਥੱਲੇ ਲੱਗ ਇਹਨਾਂ ਦੇ। ਦੇਖ ਕਿਵੇਂ ਮਾਰਦੀਆਂ ਤੇਰੇ ਨਾਲ ਇਹ ਰੋਬ। ਇੰਨਾ ਰੋਬ ਅੱਜ ਕੱਲ ਕੋਈ ਨਹੀਂ ਸਹਿੰਦਾ ਜਿੰਨਾ ਤੂੰ ਸਹੀ ਜਾਂਦੀ ਆ।
ਚੱਲ
ਤੇਰੀ ਥਾਂ ਤੇ ਮੈਂ ਹੁੰਦੀ ਨਾ ਤਾਂ ਡਾਂਗ ਖਿੱਚੀ ਹੁੰਦੀ, ਸਿੱਧੀਆਂ ਕੀਤੀਆਂ ਹੁੰਦੀਆਂ। ਪਰ ਤੂੰ ਪਤਾ ਨਹੀਂ ਕਿਹੋ ਜਿਹੀ ਮਿੱਟੀ ਦੀ ਬਣੀ ਆ, ਤੇਰੇ ਨਹੀਂ ਕੋਈ ਦਿਮਾਗ 'ਚ ਗੱਲ ਵੜਦੀ।
ਅੱਛਾ, ਮੈਨੂੰ ਹੁਣ ਪਤਾ ਲੱਗਿਆ ਵੀ ਇਹਨੂੰ ਉਂਗਲਾਂ ਕਿੱਥੋਂ ਲੱਗਦੀਆਂ ਨੇ। ਕੋਈ ਗੱਲ ਨਹੀਂ, ਤੈਨੂੰ ਚੰਗੀ ਤਰ੍ਹਾਂ ਹੀ ਪੁੱਛਦੀ ਆ ਮੈਂ ਆ ਕੇ ਵੀ ਕਿਵੇਂ ਕਿਸੇ ਦੇ ਘਰੇ ਉਂਗਲਾਂ ਲਾਈ ਦੀਆਂ ਨੇਗੀਆਂ, ਕਿਵੇਂ ਕਿਸੇ ਦਾ ਘਰ ਪਾੜੀ ਦਾ। ਅੱਗ ਸਾਰੀ ਇੱਥੋਂ ਲੱਗਦੀ ਆ।
ਚੱਲ ਚੰਗਾ ਫਿਰ, ਮੈਂ ਤਾਂ ਜਾਨੀ ਆ।
ਬਹਿ ਜਾ ਸੋਨਾ, ਚਾਹ ਬਣਾ ਦਿੰਦੀ।
ਬਸ ਰਹਿਣ ਦੇ, ਮੈਂ ਤਾਂ ਪੀ ਕੇ ਆਈ ਆ ਚਾਹ, ਫੇਰ ਆਉਂਗੀ। ਠੀਕ ਆ, ਓਕੇ।
ਲੈ ਦੱਸ, ਇਹਨੂੰ ਕਿਵੇਂ ਸਮਝਾਵਾਂ ਮੈਂ ਹੁਣ? ਮੇਰੀ ਛੋਟੀ ਭੈਣ ਆ, ਮੈਂ ਬੜੇ ਲਾਡਾਂ ਚਾਵਾਂ ਨਾਲ ਪਾਲੀ ਆ ਉਹਨੂੰ। ਚੱਲ ਕੋਈ ਨਾ, ਜੇ ਅੱਜ ਮੇਰੀ ਸ਼ਰੀਕਣ ਬਣ ਕੇ ਬੈਠੀ ਆ, ਆਖਰ ਨੂੰ ਹੈ ਤਾਂ ਮੇਰੀ ਭੈਣ ਆ ਨਾ।
ਚੱਲ ਕੋਈ ਨਾ, ਕਦੇ ਨਾ ਕਦੇ ਤੈਨੂੰ ਸਮਝ ਆਊਗੀ ਵੀ ਮੇਰੀ ਵੱਡੀ ਭੈਣ ਆ।
ਬੇਬੇ, ਮੈਂ ਨਾ ਬਾਜ਼ਾਰ ਚੱਲਿਆ ਸੀ ਤੇ ਕੋਈ ਸਮਾਨ ਲਿਆਉਣਾ ਤਾਂ ਦੱਸ ਦੋ।
ਐਂ ਕਰ ਪੁੱਤ, ਪ੍ਰਵੀਨ ਨੂੰ ਪੁੱਛ ਲੈ ਕੀ ਲੈ ਕੇ ਆਉਣਾਗਾ।
ਠੀਕ ਆ ਬੇਬੇ। ਪ੍ਰਵੀਨ, ਓ ਪ੍ਰਵੀਨ, ਉਹ ਚੱਲ ਭਾਬੀ ਤੂੰ ਹੀ ਦੱਸ ਦੇ, ਕੋਈ ਸਮਾਨ ਲਿਆਉਣ ਵਾਲਾ ਹੈਗਾ ਤਾਂ।
ਹਾਂ ਲੱਕੀ, ਉੱਥੇ ਨਾ ਮੈਂ ਲਿਸਟ ਬਣਾਈ ਸੀਗੀ। ਚੱਲ ਵੈਸੇ ਪ੍ਰਵੀਨ ਨੂੰ ਪੁੱਛ ਲਓ ਜੇ।
ਉਹ ਭਾਬੀ, ਉਹ ਤਾਂ ਆ ਨਹੀਂ ਰਹੀ, ਚੱਲ ਐਂ ਕਰ ਤੂੰ ਹੀ ਦੱਸ ਦੇ।
ਉਹ ਨਾ ਲਿਸਟ ਬਣਾਈ ਹੋਈ ਆ ਲੱਖੀ ਸੌਦੇ ਦੀ ਤਾਂ, ਤੇ ਐਂ ਕਰੀ ਤੂੰ ਨਾ ਸਬਜ਼ੀ ਲਿਆਈ, ਇੱਕ ਤਾਂ ਕੱਦੂ ਲਿਆਈ, ਖੀਰੇ, ਟਮਾਟਰ, ਲਸਣ ਤੇ ਬਾਕੀ ਗੋਭੀ ਵੀ ਲਿਆਈ, ਮੈਨੂੰ ਬੜੀ ਪਸੰਦ ਆ।
ਠੀਕ ਹੈ ਭਾਬੀ।
ਅੱਛਾ ਨਾ, ਹੁਣ ਇਹਦੇ ਪਸੰਦ ਦੀਆਂ ਬਣ ਗਈਆਂ ਸਬਜ਼ੀਆਂ ਵੀ ਹੈ। ਜਦ ਮੈਂ ਬੈਠੀ ਇਸ ਘਰ ਦੇ ਵਿੱਚ, ਮੈਨੂੰ ਪੁੱਛ ਇਹ ਕੀ ਮਾਲਕਣ ਬਣੀ ਐ ਇਸ ਘਰ ਦੀ। ਮੇਰੀ ਗੱਲ ਸੁਣ ਲੈ, ਤੈਨੂੰ ਮੈਂ ਕਿੰਨੇ ਕੁ ਵਾਰੀ ਕਹਾਂ ਵੀ ਭਾਈ ਤੂੰ ਇਸ ਤੋਂ ਦੂਰ ਰਿਹਾ ਕਰ, ਦੂਰ ਰਿਹਾ ਕਰ, ਪਰ ਨਾ, ਜਾਣ ਜਾਣ ਕੇ ਬਹਾਨੇ ਭਾਲਦੇ ਨੇ ਇੱਕ ਦੂਜੇ ਦੇ ਲਵੇ ਆਉਣ ਦੇ। ਮੈਨੂੰ ਕਿਹੜਾ ਨਹੀਂ ਪਤਾ, ਜਵਾਕੜੀ ਨਹੀਂ ਹੈਗੀ ਮੈਂ।
ਉਹ ਤੈਨੂੰ ਮੈਂ ਆਵਾਜ਼ ਮਾਰੀ ਸੀ, ਤੂੰ ਆਈ ਕਾਹਤੋਂ ਨਹੀਂ ਫਿਰ?
ਆ ਜਾਂਦੀ ਫਿਰ ਕਿੱਡੀ ਕੁ ਵੱਡੀ ਗੱਲ ਹੋ ਗਈ ਹੈ? ਤੇਰੀ ਕੀ ਟ੍ਰੇਨ ਲੰਘੀ ਜਾਂਦੀ ਸੀਗੀ ਵੀ ਉਹ ਛੁੱਟ ਜਾਂਦੀ? ਤੂੰ ਬੱਸ ਤੇ ਜਾਣਾ ਸੀ ਤਾਂ।
ਨਾਲੇ ਲੱਕੀ, ਤੂੰ ਤਾਂ ਹੱਦ ਕਰਦਾ, ਜੇ ਤੈਂ ਬਾਜ ਮਾਰੀ ਸੀ 2 ਮਿੰਟ ਖੜ ਜਾਂਦਾ, ਕਿਤੇ ਘਰੋਂ ਬਾਹਰ ਤਾਂ ਨਹੀਂ ਸੀ ਉਹ।
ਆ ਦੇਖ ਲਓ ਮੰਮੀ, ਹੁਣ ਤਾਂ ਸਾਰਾ ਕੁਝ ਤੁਹਾਡੀ ਅੱਖਾਂ ਦੇ ਸਾਹਮਣੇ ਹੋ ਰਿਹਾ ਨਾ।
ਵੇਖੀ ਜਾਨੀ ਆ ਮੈਂ ਵੀ, ਇਹ ਵੀ ਬਹਾਨੇ ਭਾਲਦਾ ਇਹਦੇ ਨਾਲ ਗੱਲ ਕਰਨ ਦੇ, ਤੇ ਇਹ ਤਾਂ ਬਿਲਕੁਲ ਨਹੀਂ ਪਿੱਛੇ ਰਹਿੰਦੀ ਗੱਲ ਕਰਨ ਦੇ ਨਾਲ।
ਹਾਂ, ਇੰਨਾ ਉਹ ਕਰਦੀ ਸੀ ਵੀ ਮੇਰੀ ਵੱਡੀ ਭੈਣ ਆ, ਵੱਡੀ ਭੈਣ ਆ, ਪਰ ਸੱਚ ਦੱਸਾਂ ਨਾ, ਹੁਣ ਤਾਂ ਇਹ ਮੇਰੀ ਸੌਤਨ ਬਣਨ ਨੂੰ ਫਿਰਦੀ ਐ।
ਦੇਖ ਲੱਛਣ ਇਹਦੇ ਕੀ ਹਾਲ ਕਰਦੀ ਆ, ਮਾੜਾ ਜਿਹਾ ਕੁਛ ਕਹਿ ਦੋ ਤਾਂ ਕੰਮ ਸਿੱਟ ਕੇ ਵਗ ਜਾਂਦੀ ਹੈਗੀ।
ਉਹ ਫੇਰ ਕੀ ਹੋ ਗਿਆ ਜੇ ਮੈਂ ਭਾਬੀ ਨੂੰ ਪੁੱਛ ਲਿਆ? ਤੁਸੀਂ ਤਾਂ ਗੱਲਾਂ ਦੇ ਪਹਾੜ ਹੀ ਬਣਾ ਲੈਂਦੀਆਂ ਜੇ।
ਅੱਛਾ ਦੇਖ ਲਓ ਮੰਮੀ ਜੀ, ਹਜੇ ਕੁਝ ਹੋਇਆ ਹੀ ਨਹੀਂ ਨਾ, ਹੋਰ ਵੀ ਕੁਝ ਦਿਖਾਉਣਾ ਬਾਕੀ ਐ।
ਉਹ ਚੰਗਾ ਬਾਬਾ, ਤੁਹਾਡਾ ਦਿਮਾਗ ਤਾਂ ਨਾ ਟੇਢਾ ਟੇਢਾ ਹੀ ਰਹਿਣਾ ਹੈ। ਮੈਂ ਚੱਲਦਾ।
ਅਸੀਂ ਤਾਂ ਪਾਗਲ ਜਿਹੜਾ ਇਹਦੇ ਨਾਲ ਮੱਥਾ ਮਾਰਦੀਆਂ।
ਉਹਨੂੰ ਲੈ ਜਾ। ਨਾ ਲੈ ਜਾ ਉਹਨੂੰ, ਉਹਦੀ ਮਨਪਸੰਦ ਦੀਆਂ ਚੀਜ਼ਾਂ ਵੀ ਦਵਾ ਲਿਆਈ। ਫਿਰ ਕਹਿੰਦੇ ਨੇ ਕਿ ਬੋਲਦੀ ਆ, ਬੋਲਣ ਤਾਂ ਹੋਰ ਦੱਸ ਕੀ ਕਰਾਂ ਮੈਂ। ਮੰਮੀ ਜੀ, ਮੇਰੇ ਤਾਂ ਹੁਣ ਸਿਰ ਦੇ ਉੱਤੇ ਦੀ ਪਾਣੀ ਲੰਘ ਰਿਹਾ, ਠੀਕ ਹੈ ਨਾ? ਜੇ ਕੁਝ ਮਾੜਾ ਚੰਗਾ ਹੋ ਗਿਆ ਫਿਰ ਮੈਨੂੰ ਨਾ ਕਿਹੋ, ਮੈਥੋਂ ਨਹੀਂ ਇਹ ਸਭ ਚੀਜ਼ਾਂ ਦੇਖੀਆਂ ਜਾਂਦੀਆਂ ਹੈਗੀਆਂ।
ਤਾਂ ਕਰਾ ਕੇ ਹਟੂ ਪ੍ਰਵੀਨ ਕੁਛ ਨਾ ਕੁਛ,
ਹਾਂ, ਇਹੀ ਤਾਂ ਇਹ ਚਾਹੁੰਦੀ ਆ, ਹੋਰ ਕੀ ਚਾਹੀਦਾ ਇਹਨੂੰ?
ਨਹੀਂ ਤਾਂ ਇੱਕ ਅੱਧਾ ਮਰਵਾ ਕੇ ਪਿੱਛਾ ਛੱਡੂਗੀ ਸਾਡਾ।
ਉੱਤੋਂ ਦੀ ਇਹ ਇਹੋ ਜਿਹਾ ਹੋ ਰਿਹਾ ਹੈਗਾ।
ਚੱਲ ਕੋਈ ਨਾ।
ਇਹ।
ਤੂੰ ਵੀ ਉਹਦੀਆਂ ਗੱਲਾਂ ਤੇ ਯਕੀਨ ਕਰ ਲਿਆ। ਮੈਂ ਤਾਂ ਪਹਿਲੀ ਰੱਬ ਦੀ ਮਾਰੀ ਆ।
ਅੱਛਾ, ਤੂੰ ਉਹਦੇ ਨਾਲ ਰੰਗ ਰਲੀਆਂ ਮਨਾਵੇਂ ਤੇ ਉਹ ਸਭ ਸਹੀ ਆ ਹਨਾ, ਜੋ ਮੈਂ ਦੇਖ ਰਹੀ ਹਾਂ ਉਹ ਗਲਤ ਹੈਗਾ।